ਹੁਣ ਲੋਕਲ ਮਾਰਕੀਟ 'ਚ ਵੀ ਦੇਖੀਏ ਤੇ ਸਰੀ 'ਚ ਜਾਂ ਬਰੈਂਪਟਨ ਵਗੈਰਾ, ਹੁਣ ਰੈਂਟਲ ਰੇਟਸ ਵੀ ਡਾਊਨ ਆ ਗਿਆ। 10-10 ਸਾਲ ਦੇ ਘੱਟ ਲੱਗਣਗੇ ਹੁਣ। ਜੇ ਤੁਹਾਡਾ ਟਰੈਕ ਰੈਕੋਰਡ ਠੀਕ ਹੈ, ਤੁਸੀਂ ਆਉਂਦੇ ਜਾਂਦੇ ਅੱਗੇ ਉਹਦੇ ਵਰਗੇ ਨੂੰ ਲੱਗ ਜਾਇਆ ਕਰੂਗਾ। ਜੇ ਤੁਸੀਂ ਸਿਰਫ ਵਨ ਚੀਜ਼ ਲਈ ਆਉਣਾ 3 ਮਹੀਨੇ ਲਈ, ਤੁਹਾਡਾ 3 ਮਹੀਨੇ ਦਾ ਲੱਗਿਆ ਕਰੂਗਾ, 6 ਮਹੀਨੇ ਦਾ ਲੱਗਿਆ ਕਰੂਗਾ। ਉਹ ਚੀਜ਼ ਘਟਾਈ ਗਈ ਆ। ਸਪੀਡ ਜਿਹੜੀ ਆ ਜਿਹਦੇ ਨਾਲ ਪ੍ਰੋਸੈਸਿੰਗ ਹੁੰਦੀ ਆ, ਉਹ ਘਟ ਗਈ ਆ। 3-4 ਮਹੀਨੇ ਲੱਗਦੇ ਆਮ ਤੌਰ ਤੇ ਵੀਜ਼ਾ ਲੱਗਣ ਨੂੰ। ਉਹਨਾਂ ਫਿਰ ਜਦੋਂ ਤੁਹਾਡਾ ਸਗਨ ਜਾਂ ਪ੍ਰੋਗਰਾਮ ਲੰਘ ਗਿਆ ਜਿਹੜਾ ਤੁਸੀਂ ਲਿਖਿਆ, ਉਹਨਾਂ ਫਿਰ ਆਟੋਮੈਟਿਕ ਰਿਜੈਕਸ਼ਨ ਆਉਣ ਦੇ ਚਾਂਸ ਬਹੁਤ ਹਾਈ ਆ। ਤੇ ਜਿਹੜੇ ਆਲਰੇਡੀ ਕੈਨੇਡਾ 'ਚ, ਇਹਨਾਂ ਨੂੰ PR ਛੇਤੀ ਕਰੀਏ ਤਾਂ ਕਿ ਇਹ ਪੂਲ ਫਿਨਿਸ਼ ਹੋਵੇ, ਫਿਰ ਅਸੀਂ ਨਵੇਂ ਹੋਰ ਵਿਅਕਤੀ ਬਾਹਰੋਂ ਆਵਾਂਗੇ।
ਇਮੀਗ੍ਰੇਸ਼ਨ ਤਬਦੀਲੀਆਂ ਕਿਉਂ ਆ ਰਹੀਆਂ ਨੇ ਤੇ ਜਿਹੜੇ ਇੱਥੇ ਰਹਿ ਰਹੇ ਲੋਕ ਨੇ, ਕੀ ਉਹਨਾਂ ਲਈ ਪੁਆਇੰਟ ਸਿਸਟਮ ਦੇ ਵਿੱਚ ਕੁਝ ਬਦਲਾਅ ਆਏਗਾ? ਤੇ ਨਾਲ ਦੀ ਨਾਲ ਅਮਰੀਕਾ ਕੈਨੇਡਾ ਦੇ ਵਿੱਚ ਟੈਰਿਫ ਦੌਰਾਨ ਜੋ ਤਣਾਅ ਭਰਿਆ ਮਾਹੌਲ ਬਣਿਆ ਹੋਇਆ ਹੈ, ਉਸ ਸੰਬੰਧੀ ਰਣਦੀਪ ਸਰਾਏ ਨੇ ਜਾਣਕਾਰੀ ਸਾਂਝੀ ਕੀਤੀ। ਇਮੀਗ੍ਰੇਸ਼ਨ ਨੀਤੀਆਂ ਦੀ ਰਣਦੀਪ ਸਰਾਏ ਜੀ ਜੇ ਗੱਲ ਕੀਤੀ ਜਾਏ ਤਾਂ ਉਹਦੇ ਵਿੱਚ ਅੱਗੇ ਕੀ ਕੰਮ ਹੋ ਰਿਹਾ ਹੈ? ਇੱਕ ਤਾਂ ਇਹ ਹੈ ਵੀ ਸ਼ਾਇਦ ਸਾਰਿਆਂ ਨੂੰ ਲੱਗਦਾ ਵੀ ਵੱਡੇ ਜਿਹੜੇ ਪ੍ਰੋਗਰਾਮ ਅਨਾਉਂਸ ਹੋਣੇ ਨੇ, ਉਹ ਸ਼ਾਇਦ ਹੁਣ ਪਹਿਲਾਂ ਇੰਤਜ਼ਾਰ ਕੀਤਾ ਜਾਏਗਾ, ਇਲੈਕਸ਼ਨਸ ਹੋ ਰਹੇ ਨੇ, ਠੀਕ ਹੈ, ਇਲੈਕਸ਼ਨਸ ਕਦੋਂ ਹੋਣੇ ਨੇ ਇਸ ਤੇ ਵੀ ਡਿਪੈਂਡ ਕਰਦਾ ਤੇ ਨਾਲ ਦੀ ਨਾਲ ਸਰਕਾਰ ਕਿਹੜੀ ਆਉਣੀ ਹੈ ਉਸ ਦੇ ਉੱਤੇ ਵੀ ਡਿਪੈਂਡ ਕਰਦਾ ਹੈ। ਤੇ ਬਾਕੀ ਇਮੀਗ੍ਰੇਸ਼ਨ ਪਾਲਿਸੀਆਂ ਦੇ ਵਿੱਚ ਕੀ ਕੁਝ ਹੁਣ ਚੱਲ ਰਿਹਾ?
ਦੇਖੋ, ਜੋ ਅਸੀਂ ਐਜ਼ ਅ ਲਿਬਰਲ ਗਵਰਨਮੈਂਟ ਕੀਤਾ, ਉਹ ਹੈਗਾ ਕਿ ਅਸੀਂ ਥੋੜ੍ਹਾ ਜਿਹਾ ਸਲੋ ਕੀਤਾ ਇਨਟੇਕ, ਜਿਹੜੇ ਬਾਹਰੋਂ ਲੋਕ ਆਉਂਦੇ ਆ, ਚਾਹੇ ਉਹ ਟੈਂਪਰੇਰੀ ਫੋਰਨ ਵਰਕਰ, ਚਾਹੇ ਉਹ ਸਟੂਡੈਂਟ ਆ, ਤਾਂ ਕਿ ਅਸੀਂ ਜਿਹੜੇ ਆਲਰੇਡੀ ਇੱਥੇ ਆਏ ਆ ਇਹਨਾਂ ਨੂੰ ਅਸੀਂ ਸੰਭਾਲ ਲਈਏ, ਇਹਨਾਂ ਨੂੰ ਅਬਜ਼ੋਰਬ ਕਰ ਲਈਏ। ਉਹ ਕਾਫੀ ਇਫੈਕਟਿਵਲੀ ਦਿਸ ਰਿਹਾ। ਜੇ ਆਪਾਂ ਹੁਣ ਲੋਕਲ ਮਾਰਕੀਟ 'ਚ ਵੀ ਦੇਖੀਏ ਤੇ ਸਰੀ 'ਚ ਜਾਂ ਬਰੈਂਪਟਨ ਵਗੈਰਾ, ਹੁਣ ਰੈਂਟਲ ਰੇਟਸ ਵੀ ਡਾਊਨ ਆ ਗਿਆ ਜੇ, ਕਿਉਂਕਿ ਜਿਹੜੇ ਸਟੂਡੈਂਟ ਹੈਗੇ ਆ ਉਹ ਅਬਜ਼ੋਰਬ ਹੋਈ ਜਾਂਦੇ, ਚਾਹੇ ਉਹ ਬਾਹਰ ਜਾਂਦੇ ਜੌਬਾਂ ਲੈਣ, ਜਿੱਥੇ LMIA ਮਿਲਦਾ ਜਾਂ ਜੌਬ ਮਿਲਦੀ ਉੱਥੇ ਜਾ ਰਹੇ, ਚਾਹੇ ਉਹ ਉੱਦਾਂ ਹੁਣ ਓਨੇ ਘਰ ਬਣੀ ਜਾਂਦੇ ਜਿਹਦੇ ਨਾਲ ਅਬਜ਼ੋਰਬ ਹੋਈ ਜਾਂਦੇ, ਤਾਂ ਮੋਰੇ ਫਲੋ ਘਟਾਇਆ ਗਿਆ। ਸੋ ਉਹਦੇ ਨਾਲ ਬਹੁਤ ਪੋਜ਼ਿਟਿਵ ਹੈ, ਜੋ ਲੋਕ ਚਾਹੁੰਦੇ ਸੀਗੇ ਉਹ ਹੋ ਰਿਹਾ। ਪੌਜ਼ ਵੀ ਜਿਹੜਾ ਉਹ 2 ਸਾਲਾਂ ਲਈ ਕੀਤਾ ਗਿਆ। ਜੇ ਤੁਸੀਂ ਦੇਖੋ ਵੀ 2 ਸਾਲ ਇਮੀਗ੍ਰੇਸ਼ਨ ਘਟਾਈ ਗਈ, 2 ਸਾਲ ਫੋਰਨ ਵਰਕਰ we and student. ਜਦੋਂ ਸਾਡਾ ਇਨਫਰਾਸਟ੍ਰਕਚਰ ਕੈਚ ਅਪ ਹੋ ਜਾਊਗਾ 2 ਸਾਲ ਵਿੱਚ, ਉਹ ਤੋਂ ਬਾਅਦ ਥਰਡ ਈਅਰ ਇਹੀ ਪ੍ਰੈਡਿਕਟ ਕਰਦਾ ਕਿ ਫੇਰ ਇਮੀਗ੍ਰੇਸ਼ਨ ਵਧਾਈ, ਕਿ ਸਾਨੂੰ ਲੋੜ ਹਜੇ ਵੀ ਹੈਗੀ ਹੈ। ਸਾਡੇ ਕੋਲ ਹਜੇ ਵੀ ਓਨਲੀ ਤਿੰਨ ਵਿਅਕਤੀ ਕੰਮ ਕਰਦੇ ਆ ਇੱਕ ਪੈਨਸ਼ਨਰ ਦੇ ਮਗਰ। ਜੇ ਅਸੀਂ ਨਹੀਂ ਲਿਆਵਾਂਗੇ ਤਾਂ ਸਾਡਾ ਉਹ 1 ਟੂ 1 ਹੋ ਜਾਊਗਾ। ਪਰ ਅਸੀਂ ਥੋੜ੍ਹਾ ਜਿਹਾ ਅੱਗੇ ਅਸੀਂ ਥੋੜ੍ਹੇ ਨਰਮੀ ਨਾਲ ਕਹਿੰਦੇ ਹੀ ਹੁੰਦੇ ਸੀਗੇ ਸੂਬਿਆਂ ਨੂੰ ਵੀ ਤੁਸੀਂ ਓਨੇ ਘਰ ਬਣਾਓ, ਓਨੇ ਹਸਪੀਟਲ ਵਧਾਓ, ਓਨੇ ਸੜਕਾਂ ਵਧਾਓ, ਤਾਂ ਜਿੰਨੇ ਤੁਸੀਂ ਮੰਗ ਰਹੇ ਲੋਕ। ਫਿਰ ਅਸੀਂ ਕੰਡੀਸ਼ਨਲ ਦੇ ਨਾਲ ਕਰਾਂਗੇ ਵੀ ਜਿਹੜੇ ਇੰਨੇ ਘਰ ਬਣਾਉਣਗੇ, ਜਿਹੜਾ ਇਨਫਰਾਸਟ੍ਰਕਚਰ ਅਪਕੀਪ ਕਰੂਗਾ, ਉਹਨੂੰ ਹੋਰ ਵਰਕਰ ਤਾਂ ਸਟੂਡੈਂਟ ਮਿਲਣਗੇ। ਜੇ ਨਹੀਂ ਤੁਸੀਂ ਮਿਲਦੇ, ਫਿਰ unfortunately you be stuck behind. So I think ਉਹ ਥੋੜਾ ਮੋਰ ਬੈਲੈਂਸਡ ਅਪਰੋਚ, ਅੱਗੇ ਥੋੜ੍ਹਾ ਜਿਹਾ ਪੈਂਡੂਲਮ ਜ਼ਿਆਦਾ ਇੱਕ ਪਾਸੇ ਨੂੰ ਸਵਿੰਗ ਹੋ ਗਿਆ ਸੀ, ਉਹ ਐਡਜਸਟਮੈਂਟ ਕੀਤੀ ਜਾਊਗੀ।
ਬਹੁਤ ਸਾਰੀਆਂ ਵਿਜ਼ਟਰ ਐਪਲੀਕੇਸ਼ਨਸ ਵੀ ਜਿਹੜੀਆਂ ਇਸ ਵੇਲੇ ਰਿਜੈਕਟ ਹੋ ਰਹੀਆਂ ਨੇ। ਬਹੁਤ ਸਾਰੇ ਲੋਕਾਂ ਨੇ ਇਹ ਗੱਲਾਂ ਬਾਤਾਂ ਉਹ ਕਰਦੇ ਦਿਖਾਏ ਨੇ ਕਿ ਜਦੋਂ ਦੀ ਇੰਨੀ ਸਖਤੀ ਹੋਈ ਹੈ ਇਮੀਗ੍ਰੇਸ਼ਨ ਪਾਲਿਸੀਆਂ ਦੇ ਵਿੱਚ, ਜਿਹੜੇ ਜੈਨੂਅਨ ਲੋਕ ਹੈ, ਜਿਨ੍ਹਾਂ ਦੀਆਂ ਪਤਾ ਵੀ ਇਹਨਾਂ ਨੇ ਵਾਪਸੀ ਵੀ ਕਰ ਲੈਣੀ ਹੈ, ਇਹਨਾਂ ਨੇ ਚਲੇ ਜਾਣਾ ਹੈ, ਕੋਈ ਸਿਰਫ ਫੰਕਸ਼ਨ ਅਟੈਂਡ ਕਰਨ ਆ ਰਹੇ, ਉਹਨਾਂ ਦੀਆਂ ਵੀ ਅਰਜ਼ੀਆਂ ਜਿਹੜੀਆਂ ਨੇ ਉਹ ਰਿਜੈਕਟ ਹੋ ਰਹੀਆਂ ਨੇ। ਉਸ ਚੀਜ਼ ਤੋਂ ਲੋਕ ਖਫਾ ਨੇ ਕਾਫੀ।
ਲਿਬਰਲ ਦੀਆਂ ਪਾਲਿਸੀਆਂ ਸਭ ਤੋਂ ਬਿਹਤਰ ਮੰਨੀਆਂ ਜਾਂਦੀਆਂ ਸੀ ਇਮੀਗ੍ਰੇਸ਼ਨ ਲਈ, ਜਿਹਦੇ ਲਈ ਕਹਿ ਲਓ ਕਿ ਹਰ ਮਤਲਬ ਹਮੇਸ਼ਾ ਲੋਕਾਂ ਨੇ ਫਤਵਾ ਦਿੱਤਾ ਲਿਬਰਲ ਨੂੰ, ਜੁੜੇ ਰਹੇ ਔਰ ਖਾਸ ਤੌਰ ਦੇ ਉੱਤੇ ਸਰਕਾਰ ਵੀ ਜਦੋਂ ਬਣੀ ਹੈ, ਲਿਬਰਲ ਪਾਲਿਸੀ ਸਭ ਤੋਂ ਬੈਸਟ ਮੰਨੀ ਗਈ ਹੈ। ਹੁਣ ਲਿਬਰਲ ਪਾਲਿਸੀਆਂ ਨੂੰ ਲੈ ਕੇ ਹੀ ਸਰਕਾਰ ਤੋਂ ਲੋਕ ਤੰਗ ਆ ਗਏ ਨੇ। ਕਿਹੜੀ ਇਹੋ ਜਿਹੀ ਅਣਗਹਿਲੀ ਤੁਹਾਨੂੰ ਲੱਗਦੀ ਹੈ ਵੀ ਉਹ ਹੋ ਗਈ, ਜਾਂ ਫਿਰ ਇਹ ਕਹਿ ਲਓ ਵੀ ਜਿਹੜੇ ਪਲੇਟਫਾਰਮ ਦੇ ਉੱਤੇ ਤੁਸੀਂ ਕੰਮ ਕਰ ਰਹੇ ਸੀ ਉਹ ਆਮ ਲੋਕਾਂ ਨੂੰ ਸਮਝ ਨਹੀਂ ਆਇਆ? ਤੇ ਦੂਜਾ, ਜੇ ਇੰਨੀਆਂ ਮਤਲਬ ਜਿਹੜੇ ਲੋਕ ਵਧੀਆ ਵੀ ਹੈਗੇ ਨੇ, ਜਿਹੜੇ ਐਲੀਜੀਬਲ ਨੇ, ਕੈਨੇਡਾ ਆ ਸਕਦੇ, ਜੇ ਉਹਨਾਂ ਨੂੰ ਵੀ ਹੁਣ ਰੋਕਿਆ ਜਾ ਰਿਹਾ ਤਾਂ ਉਹਦੇ ਵਾਸਤੇ ਕੀ ਕਰ ਰਹੇ ਹੋ ਤੁਸੀਂ?
ਦੇਖੋ ਲੋਕ, ਜਦੋਂ ਅਸੀਂ ਕਾਫੀ ਇਨਸਾਨੀਅਤ ਦੇ ਨਾਲ ਲੋਕਾਂ ਨਾਲ ਮਦਦ ਕਰਦੇ ਸੀ, ਹੈਲਪ ਕਰਦੇ ਸੀ, ਵੀਜ਼ੇ ਵੀ ਖੋਲ੍ਹੇ ਸੀ ਅਸੀਂ, 10-10 ਸਾਲ ਦੇ ਲਾਤੇ ਸੀ ਕਿ ਜਿੰਨੀ ਮਿਆਦ ਤੁਹਾਡੀ ਪਾਸਪੋਰਟ ਦੀ, ਤੁਸੀਂ ਖੁੱਲ੍ਹ ਕੇ ਆਓ ਜਾਓ, ਤੁਹਾਡੇ ਬੱਚੇ ਦਾ ਬਰਥਡੇ ਆ ਤੁਸੀਂ ਆਓ, ਦੋਸਤ ਮਿੱਤਰ ਦੇ ਲੜਕੀ ਦਾ ਜਾਂ ਲੜਕੇ ਦਾ ਵਿਆਹ ਆ ਤਾਂ ਤੁਸੀਂ ਆਓ ਇੱਥੇ, ਚੱਲ ਜਾਓ ਵਾਪਸ। ਜੇ ਤੁਹਾਡੀ ਗ੍ਰੈਜੂਏਸ਼ਨ, ਬੱਚਾ ਪੜ੍ਹਦਾ ਤਾਂ ਉਹਨੇ ਆਪਣੇ ਮਾਪੇ ਨੂੰ ਸੱਦਣਾ, ਆਪਣੀ ਗ੍ਰੈਜੂਏਸ਼ਨ ਲਈ ਤੁਸੀਂ ਆਓ, ਕਿਉਂਕਿ ਬਹੁਤ ਵੱਡਾ ਚੀਜ਼ ਹੈ, ਉਹਨੇ ਲੱਖ ਡਾਲਰ ਤੋਂ ਵੱਧ ਖਰਚ ਕਰਕੇ ਬੱਚਾ ਭੇਜਿਆ ਹੁੰਦਾ, ਇੱਥੇ ਪੜ੍ਹਾਇਆ ਤਾਂ ਕੀਤਾ। ਪਰ ਜਦੋਂ ਉਹਨੂੰ ਮਿਸਯੂਜ਼ ਸੋ ਕਰਨ ਲੱਗ ਪਏ ਸੀਗੇ ਲੋਕ, 6-6 ਮਹੀਨੇ ਆ ਕੇ ਕੰਮ ਕਰਦੇ ਆ, ਫਿਰ ਰਿਹਾਇਸ਼ ਦੀ ਪ੍ਰੋਬਲਮ ਹੋ ਜਾਂਦੀ ਆ, ਲੈਂਡਲੋਰਡ ਕੰਪਲੇਨ ਕਰਨ ਲੱਗ ਪਏ। ਸੋ ਸੇਮ ਹੀ ਕੈਨੇਡੀਅਨ ਜਿਹੜੇ ਹੁਣ ਕੰਪਲੇਨ ਕਰਦੇ, ਉਹ ਹੀ ਕਹਿ ਰਹੇ ਸੀ ਕਿ ਤੁਸੀਂ ਇਹਨਾਂ ਨੂੰ ਬਹੁਤ ਖੁੱਲ੍ਹ ਦਿੱਤੀ ਆ, ਕਿਉਂ ਤੁਸੀਂ ਉਹ ਇੰਨਾ ਚਿਰ ਆ ਰਹੇ? ਸੋ ਹੁਣ ਜਿਹੜੇ ਟਾਈਮ ਫਰੇਮ ਆ ਉਹ ਘਟਾਏ ਗਏ ਆ। ਨੰਬਰ 1 ਕਿ 10-10 ਸਾਲ ਦੇ ਘੱਟ ਲੱਗਣਗੇ ਹੁਣ। ਜੇ ਤੁਹਾਡਾ ਟਰੈਕ ਰੈਕੋਰਡ ਠੀਕ ਹੈ, ਤੁਸੀਂ ਆਉਂਦੇ ਜਾਂਦੇ ਅੱਗੇ ਉਹਦੇ ਵਰਗੇ ਨੂੰ ਲੱਗ ਜਾਇਆ ਕਰੂਗਾ। ਜੇ ਤੁਸੀਂ ਸਿਰਫ ਵਨ ਚੀਜ਼ ਲਈ ਆਉਣਾ 3 ਮਹੀਨੇ ਲਈ, ਤੁਹਾਡਾ 3 ਮਹੀਨੇ ਦਾ ਲੱਗਿਆ ਕਰੂਗਾ, 6 ਮਹੀਨੇ ਦਾ ਲੱਗਿਆ ਕਰੂਗਾ। ਉਹ ਚੀਜ਼ ਘਟਾਈ ਗਈ ਹੈ ਔਰ ਲੋਕਾਂ ਕੈਨੇਡੀਅਨਸ ਨੇ ਕਿਹਾ ਕਿ ਇਸੇ ਤਰ੍ਹਾਂ ਕਰੋ। ਸੋ ਅਸੀਂ ਮੰਗ ਅਨੁਸਾਰ, ਲੋਕਾਂ ਦੀ ਆਵਾਜ਼ ਅਨੁਸਾਰ ਇਹ ਕੀਤਾ। ਨੰਬਰ 2 ਜਿਹੜਾ ਹੈਗਾ ਕਿ ਅਨਫੋਰਚੂਨਟਲੀ ਜੋ ਇੰਡੀਆ ਦੇ ਤੇ ਕੈਨੇਡਾ ਦੇ ਹਾਲਾਤ ਹੋ ਗਏ, ਜਿੱਥੇ ਸਾਡੇ 63 ਕੰਮ ਕਰਦੇ ਹੁੰਦੇ ਸੀਗੇ ਦਿੱਲੀ ਦੇ ਵਿੱਚ ਜਾਂ ਚੰਡੀਗੜ੍ਹ ਐਂਡ ਹੋਰਨਾਂ ਕੌਂਸਲੇਟਾਂ ਦੇ ਕੈਨੇਡੀਅਨ ਵਰਕਰ ਇੰਡੀਆ, ਉਹ ਪਹਿਲਾਂ ਤਾਂ ਇੰਡੀਆ ਨੇ 42 ਕੱਢਤੇ ਤੇ 21 ਰਹਿ ਗਏ ਸੀ। 21 ਤੋਂ ਜਦੋਂ ਕੈਨੇਡਾ ਨੇ 6 ਐਕਸਪੈਲ ਕੀਤੇ ਜਿਹੜੇ ਮਿਸਟਰ ਨਿੱਜਰ ਦੇ ਕੇਸ ਦੇ ਦੋਸ਼ ਦੇ ਵਿੱਚ ਨਾਂ ਲਗਾਏ, ਉਹ ਤੋਂ ਬਾਅਦ ਇੰਡੀਆ ਨੇ ਵੀ 6 ਘਟਾ ਦਿੱਤੇ। ਹੁਣ ਸਿਰਫ 15 ਵਿਅਕਤੀ ਹੈ ਕੈਨੇਡਾ, ਜਿਹੜਾ ਕਿ ਬਿਜ਼ੀਐਸਟ ਸਾਡਾ visa office in the world ਆ, ਉਹਦੇ ਵਿੱਚ ਕੰਮ ਕਰਦੇ। ਸੋ ਅਨਫੋਰਚੂਨਟਲੀ ਸਪੀਡ ਜਿਹੜੀ ਆ ਜਿਹਦੇ ਨਾਲ ਪ੍ਰੋਸੈਸਿੰਗ ਹੁੰਦੀ ਆ, ਉਹ ਘਟ ਗਈ ਆ। 3-4 ਮਹੀਨੇ ਲੱਗਦੇ ਆਮ ਤੌਰ ਤੇ ਵੀਜ਼ਾ ਲੱਗਣ ਨੂੰ। ਉਹਨਾਂ ਫਿਰ ਜਦੋਂ ਤੁਹਾਡਾ ਸਗਨ ਜਾਂ ਪ੍ਰੋਗਰਾਮ ਲੰਘ ਗਿਆ ਜਿਹੜਾ ਤੁਸੀਂ ਲਿਖਿਆ, ਉਹਨਾਂ ਫਿਰ ਆਟੋਮੈਟਿਕ ਰਿਜੈਕਸ਼ਨ ਆਉਣ ਦੇ ਚਾਂਸ ਬਹੁਤ ਹਾਈ ਆ। ਉਹ ਇਸ ਕਰਕੇ ਹੁਣ ਤੁਸੀਂ ਜਿਹੜਾ ਕਿ ਐਡਵਾਂਸ ਅਪਲਾਈ ਕਰੋਗੇ 4-4, 5-5 ਮਹੀਨੇ ਪਹਿਲਾਂ, ਕੋਈ ਵਿਆਹ ਲਈ ਜਾਂ ਆਨੰਦ ਕਾਰਜ ਲਈ ਜਾਂ ਕੋਈ ਦਿਨ ਸੁੱਧ ਲਈ, ਫੇਰ ਤੁਹਾਡੇ ਚਾਂਸਸ ਠੀਕ ਆ। ਜੇ ਤੁਸੀਂ ਖੜ੍ਹੇ ਪੈਰ ਕਰੋਗੇ, ਤੁਹਾਡੇ ਚਾਂਸਸ ਰਿਜੈਕਟ ਹੋਣ ਦੇ ਹਾਇਰ ਆ। ਹਾਂ, ਫਿਊਨਰਲ ਜਾਂ ਐਮਰਜੈਂਸੀ ਸਿਚੁਏਸ਼ਨ ਲਈ ਉਹ ਹਜੇ ਵੀ ਜਲਦੀ ਕਰ ਰਿਹਾ, ਪਰ still it takes a little longer than normal.
ਜੀ।
ਐਕਸਪ੍ਰੈਸ ਐਂਟਰੀ ਤੇ ਜਿਹੜੇ PNP programme ਚੱਲ ਰਹੇ ਸੀਗੇ, ਉਹਨਾਂ ਦੇ ਵਿੱਚ ਹੁਣ ਕੀ ਬਿਹਤਰ ਕੁਝ ਹੋਣ ਜਾ ਰਿਹਾ ਹੈ ਜਾਂ ਫਿਰ ਸਟਿਲ ਹਜੇ ਉਹਨਾਂ ਦੇ ਵਿੱਚ ਕੋਈ ਨਵੇਂ ਪ੍ਰੋਗਰਾਮ ਨਹੀਂ ਲਿਆਂਦੇ ਜਾਣਗੇ, ਜਿਹੜੇ ਚੱਲ ਰਹੇ ਉਹਨਾਂ ਨੂੰ ਹੀ ਇੰਪਲੀਮੈਂਟ ਕੀਤਾ ਜਾਏਗਾ?
ਮੇਰੇ ਹਿਸਾਬ ਨਾਲ ਹਜੇ ਤੱਕ ਮੋਸਟਲੀ ਉਹੀ ਆ, ਪਰ ਮਿਨਿਸਟਰ ਆਲਵੇਜ਼ ਟਵੀਕ ਕਰਦੇ ਰਹਿੰਦੇ ਆ। ਪਰ ਉਹਨਾਂ ਦਾ ਗੋਲ ਇਹ ਆ ਕਿ 40% ਜਿਹੜੇ ਇਮੀਗ੍ਰੈਂਟ ਆ, PR ਜਿਹੜੀ ਹੋਣੇ ਆ, ਉਹ ਕੈਨੇਡਾ ਚ ਆਲਰੇਡੀ ਜਿਹੜੇ ਆਏ ਆ ਉਹਨਾਂ ਚੋਂ ਅਸੀਂ ਕਰੀਏ। ਸੋ ਉਹ ਕਾਫੀ ਇਨਕਰੀਜ਼ ਕੀਤਾ ਗਿਆ ਤਾਂ ਕਿ ਜੇ ਕਈ ਕਹਿਣਗੇ ਹੋਰ ਕਿਉਂ ਨਹੀਂ ਕਰ ਰਹੇ, ਹੋਰ ਫਿਰ ਵਿਆਹ ਸ਼ਾਦੀ ਆਪਣੇ ਬੱਚਿਆਂ ਦੇ ਲਿਆਉਣ ਲਈ ਉਹ ਵੀ ਚਾਹੀਦੇ, ਪੇਰੈਂਟਸ ਗ੍ਰੈਂਡ ਪੇਰੈਂਟਸ ਉਹ ਵੀ ਚਾਹੀਦੇ ਆ। ਸੋ ਇਸ ਕਰਕੇ ਬਹੁਤ ਕਈ ਕੰਪਨੀਆਂ ਨੂੰ ਉੱਦਾਂ ਦੇ ਵਿਅਕਤੀ ਚਾਹੀਦੇ ਜਿਹੜੇ ਹੈ ਨਹੀਂ ਕੈਨੇਡਾ 'ਚ ਹਜੇ ਆਏ, ਉਹ ਫਿਰ ਡਾਇਰੈਕਟ ਲਿਆਉਣਾ ਚਾਹੁੰਦੇ ਆ। ਸੋ ਉਹਲੇ ਰੂਮ ਰੱਖਿਆ। ਬਾਕੀ ਉਹ ਕੀਤਾ ਗਿਆ ਕਿ ਜਿਹੜੇ ਆਲਰੇਡੀ ਕੈਨੇਡਾ 'ਚ ਇਹਨਾਂ ਨੂੰ PR ਛੇਤੀ ਕਰੀਏ ਤਾਂ ਕਿ ਇਹ ਪੂਲ ਫਿਨਿਸ਼ ਹੋਵੇ, ਫਿਰ ਅਸੀਂ ਨਵੇਂ ਹੋਰ ਵਿਅਕਤੀ ਬਾਹਰੋਂ ਆਵਾਂਗੇ। ਉਹ ਨਾਲੇ ਜਿਹੜੇ ਆਲਰੇਡੀ ਹੈਗੇ, ਆਲਰੇਡੀ ਉਹਨਾਂ ਕੋਲ ਅਕੋਮੋਡੇਸ਼ਨ ਹੈਗੀ, ਉਹ ਇਨਫਰਾਸਟ੍ਰਕਚਰ ਤੇ ਹੋਰ ਬੋਝ ਨਹੀਂ ਪਾ ਰਿਹਾ, ਸੋ ਉਹਨਾਂ ਨੂੰ ਅਸੀਂ ਕਰ ਰਹੇ ਹਾਂ। ਸੋ I think ਤਦੇ ਪੁਆਇੰਟਸ ਵੀ ਥੋੜ੍ਹੇ ਜਿਹਾ ਡ੍ਰੌਪ ਹੋਏ ਆ I think ਹੋਰ ਦਾ, ਕਿਉਂਕਿ ਬਾਹਰੋਂ ਹੋਰ ਇਨਟੇਕ, ਸਪਲਾਈ ਐਂਡ ਡਿਮਾਂਡ ਦਾ, ਉਹਦੇ ਨਾਲ ਪੁਆਇੰਟਸ ਵੀ ਮੈਂ ਅੱਗੇ ਵੀ ਤੁਹਾਨੂੰ ਤੁਹਾਡੇ ਸ਼ੋਅ ਤੇ ਇੱਕ ਦੋ ਵਾਰੀ ਕਿਹਾ ਸੀ ਕਿ ਹੋ ਜਾਊਗਾ ਔਰ ਲੱਗਦਾ ਹੋਣ ਲੱਗ ਪਿਆ ਹੁਣ। I think ਜਿਹੜੇ ਹੈਗੇ ਇੱਥੇ ਉਹ ਪੱਕੇ ਹੋਣ ਲੱਗ ਪਏ।
ਜੀ।